ਮੰਨ ਲਓ 3.5 ਕਰੋੜ 'ਚ 1 ਕਰੋੜ ਮਹਿਲਾਵਾਂ ਨੇ, ਮੰਨ ਲਓ 1 ਕਰੋੜ 'ਚ ਅਗਰ 1000 ਰੁਪਏ ਹਰ ਮਹੀਨੇ ਮਹਿਲਾਵਾਂ ਨੂੰ ਜਾਂਦਾ ਹੈ, ਤੇ ਤੁਸੀਂ ਜੋੜ ਕੇ ਦੇਖੋ ਕਿੰਨਾ ਚਲਾ ਜਾਂਦਾ। ਉਹ ਬਹੁਤ ਬਜਟ ਹੋ ਜਾਂਦਾ, ਉਹ ਕਰੋੜਾਂ ਅਰਬਾਂ 'ਚ ਚਲਾ ਜਾਂਦਾ ਹੈ।
ਉੱਪਰੋਂ ਆਪਾਂ ਬਿਜਲੀਆਂ ਫ੍ਰੀ ਕਰ ਰਹੇ ਹਾਂ, ਲੋਕਾਂ ਨੂੰ ਹੋਰ ਚੀਜ਼ਾਂ ਮੁਫਤ ਦੀ ਸੁਵਿਧਾਵਾਂ ਦੇ ਰਹੇ ਹਾਂ, ਪਰ ਲੋਕਾਂ ਤੋਂ ਕੰਨ ਇਧਰੋਂ ਨਹੀਂ ਉਧਰੋਂ ਫੜਿਆ ਜਾ ਰਿਹਾ।
ਉਹ ਤਾਂ ਫੜਿਆ ਜਾ ਰਿਹਾ ਜੀ, ਲੋਕ ਮੂਰਖ ਹੀ ਬਣਦੇ ਨੇ। ਸਾਲ ਬਰ ਸਾਲ ਪ੍ਰਤੀ ਦਰ ਕਰਜ਼ਾ ਵੱਧ ਘਟ ਨਹੀਂ ਰਿਹਾ।
ਵੱਧ ਰਿਹਾ।
ਤੁਸੀਂ 2 ਰੁਪਏ ਯੂਨਿਟ ਲਾ ਦਿਓ, 1 ਰੁਪਏ ਯੂਨਿਟ ਲਾ ਦਿਓ, ਮਤਲਬ ਖਰਚੇ ਤਾਂ ਨਿਕਲ ਨੇ।
ਜੀ ਜੀ
1-2 ਰੁਪਏ ਯੂਨਿਟ ਲਾਉਂਗੇ, ਉਹ ਪੈਸੇ ਆ ਰਹੇ ਨੇ।
ਜੀ, ਜੀ।
ਔਰ ਤੁਸੀਂ ਜੇ ਫ੍ਰੀ ਦੇਣਾ ਚਾਹੁੰਦੇ ਹੋ ਆਟਾ, ਤੁਸੀਂ ਕਹਿ ਦਿਓ ਕਿ ਅਸੀਂ 5 ਰੁਪਏ ਕਿਲੋ ਦੇਵਾਂਗੇ। ਬਿਲਕੁਲ ਫ੍ਰੀ ਨਾ ਦਿਓ, 5 ਰੁਪਏ ਦਿਓ, ਅਰਨਿੰਗ ਆਵੇ ਕੋਈ। ਆਟਾ ਦਾਲ ਤੇ ਜਦੋਂ ਉਹ ਕਮਾਏਗਾ, ਆਪਣੇ ਆਪ ਲੈ ਲਏਗਾ। ਪਰ ਲੇਕਿਨ ਉਹ ਚੀਜ਼ਾਂ ਨਹੀਂ ਇਹ ਧਿਆਨ ਰੱਖਿਆ ਜਾ ਰਿਹਾ, ਸਾਨੂੰ ਬਸ ਉਲਝਾਇਆ ਜਾ ਰਿਹਾ ਹੈ। ਅਸੀਂ ਕਰਜ਼ਾ ਹੋਰ, ਸਾਡਾ ਇੱਕ ਇੱਕ ਬੱਚਾ ਜਦੋਂ ਪੈਦਾ ਹੁੰਦਾ ਹੈ ਨਾ, ਲੱਖਾਂ ਦੇ ਕਰਜ਼ੇ ਥੱਲੇ ਪੈਦਾ ਹੁੰਦਾ ਹੈ। ਅਸੀਂ ਕਰਜ਼ੇ ਤੇ ਤਾਂ ਚਿੰਤਾ ਨਹੀਂ ਕਰ ਰਹੇ ਹਾਂ, ਅਸੀਂ ਬਸ ਇੱਕ ਦੂਸਰੇ ਉੱਤੇ ਆਰੋਪ ਲਾ ਰਹੇ ਹਾਂ, ਤੂੰ ਆ ਨਹੀਂ ਕੀਤਾ, ਤੂੰ ਉਹ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live ਤੇ ਗੱਲ ਕਰਨ ਜਾ ਰਹੇ ਹਾਂ Punjab ਦੇ ਵਿੱਚ ਚਿੰਤਾ ਦਾ ਵਿਸ਼ਾ ਬਣਾ ਹੋਇਆ Punjab ਦਾ ਕਰਜ਼ਾ। ਆਖਿਰਕਾਰ ਆਏ ਦਿਨ Punjab ਦਾ ਕਰਜ਼ਾ ਕਿਸ ਤਰ੍ਹਾਂ ਵੱਧ ਰਿਹਾ ਹੈ ਤੇ ਜੇਕਰ Punjab ਕਰਜ਼ਾ ਚੁਕਾਏਗਾ ਤਾਂ ਕਿਸ ਤਰ੍ਹਾਂ ਚੁਕਾਏਗਾ, ਕਰਜ਼ੇ ਦਾ ਕੀ ਹੱਲ ਹੈ? ਬੜੇ ਸਵਾਲ ਨੇ, ਇਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਅੱਜ ਅਰਵਿੰਦਰ ਸਰਾਨਾ, ਜੋ ਕਿ ਸੀਨੀਅਰ ਜਰਨਲਿਸਟ ਨੇ, ਮੇਰੇ ਨਾਲ ਨੇ। ਚਰਚਾ ਕੀਤੀ ਜਾ ਸਕਦੀ ਹੈ, ਗੱਲ ਕੀਤੀ ਜਾ ਸਕਦੀ ਹੈ, ਪਰ ਮਸਲੇ ਦਾ ਹੱਲ ਤਾਂ ਸਰਕਾਰਾਂ ਹੀ ਲੱਭਣਗੀਆਂ ਕਿ ਆਖਿਰਕਾਰ ਕਰਜ਼ਾ ਉਤਾਰਿਆ ਕਿੱਦਾਂ ਜਾਵੇ। ਸੋ ਸਰਾਨਾ ਜੀ, ਸਭ ਤੋਂ ਪਹਿਲਾਂ ਕਰਜ਼ੇ ਦੀ ਗੱਲ ਕਰ ਰਹੇ ਹਾਂ, ਜਿਹੜਾ ਕਿ ਆਏ ਸਾਲ ਹੀ Punjab ਤੇ ਵੱਧਦਾ ਜਾ ਰਿਹਾ ਹੈ, ਤੇ ਕਰਜ਼ਾ ਵਧਣ ਦਾ ਮੁੱਖ ਕਾਰਨ, ਮੇਨ ਕਾਰਨ ਕੀ ਮੰਨਦੇ ਹੋ?
ਦੇਖੋ ਜੀ, ਕਰਜ਼ਾ ਵਧਣ ਦਾ ਮੁੱਖ ਕਾਰਨ ਹੈ ਸਾਡੇ ਇਲੈਕਸ਼ਨਾਂ ਵਿੱਚ ਸਾਨੂੰ ਲੁਭਾਵਣੇ ਵਾਅਦੇ ਕਰਕੇ ਫ੍ਰੀ ਦੇਣਾ, ਮੁਫਤ ਦੇਣਾ।
ਜੀ, ਮੁਫਤ ਦੇਣਾ।
ਅਗਰ ਤੁਸੀਂ ਕੋਈ ਵੀ ਚੀਜ਼ ਮੁਫਤ ਦਓਗੇ, ਉਹ ਸਾਨੂੰ ਤਾਂ ਮੁਫਤ ਮਿਲ ਸਕਦੀ ਹੈ, ਪਰ ਸਰਕਾਰ ਨੂੰ ਨਹੀਂ। ਸਰਕਾਰ ਨੂੰ ਉਹਨੂੰ ਪੇ ਕਰਨਾ ਪਊਗਾ। ਹੁਣ ਸਰਕਾਰ ਕਿੱਥੋਂ ਪੇ ਕਰੂਗੀ? ਸਾਡੇ ਤੋਂ ਪੇ ਕਰੂਗੀ। ਸਾਡੇ ਤੋਂ ਉਸ ਚੀਜ਼ ਦਾ ਨਾ ਪੈਸਾ ਲੈ ਕੇ ਦੂਸਰੇ ਚੀਜ਼ ਤੋਂ ਪੈਸਾ ਵਧਾ ਦੂਗੀ, ਉੱਥੋਂ ਪੇ ਕਰੂਗੀ। ਤੇ ਇੱਕ ਸੋਚਣਾ ਚਾਹੀਦਾ ਹੈ ਕਿ ਜਿਹੜਾ Punjab ਦਿਨ ਪਰ ਦਿਨ ਕਰਜ਼ੇ 'ਚ ਵੱਧ ਰਿਹਾ ਹੈ, ਉਹਦੇ 'ਚ ਤਾਂ ਪਹਿਲੀ ਗੱਲ ਮੈਂ ਇਹ ਕਹੂੰਗਾ, ਵੋਟਰਾਂ ਨੂੰ ਸਮਝਣਾ ਚਾਹੀਦਾ ਕੋਈ ਚੀਜ਼ ਮੁਫਤ ਨਹੀਂ ਮਿਲਣੀ ਚਾਹੀਦੀ, ਚਾਹੇ ਉਹ ਰਾਸ਼ਨ ਹੋਵੇ, ਚਾਹੇ ਉਹ ਬਿਜਲੀ ਹੋਵੇ, ਚਾਹੇ ਉਹ ਬੱਸਾਂ ਦੇ ਕਿਰਾਏ ਹੋਣ, ਕੋਈ ਚੀਜ਼ ਨਹੀਂ ਮੁਫਤ ਮਿਲਣੀ।
ਉਹਦੇ ਪੈਸੇ ਵਸੂਲੇ ਜਾਣਗੇ, ਪਰ ਦੂਜੇ ਪਾਸਿਓਂ।
ਬਿਲਕੁਲ ਨਹੀਂ ਤਾਂ ਤੁਸੀਂ ਇਹ ਦਿਮਾਗ 'ਚੋਂ ਕੱਢ ਦਿਓ ਕਿ ਤੁਹਾਡੇ ਤੋਂ ਉਹ ਚੀਜ਼ ਅਗਰ ਮੁਫਤ ਮਿਲ ਰਹੀ ਹੈ ਤਾਂ ਤੁਹਾਡੇ ਤੋਂ ਪੈਸੇ ਨਹੀਂ ਲਏ ਜਾ ਰਹੇ। ਪੈਸੇ ਬਿਲਕੁਲ ਤੁਹਾਡੇ ਤੋਂ ਹੀ ਲਏ ਜਾ ਰਹੇ ਨੇ, ਕਿਉਂਕਿ ਸਰਕਾਰ ਨੂੰ ਉਹ ਚੀਜ਼ ਮੁਫਤ ਨਹੀਂ ਮਿਲ ਰਹੀ।
ਹੁਣ ਅਗਰ ਬਿਜਲੀ ਵਿਭਾਗ ਹੈ, ਬਿਜਲੀ ਵਿਭਾਗ 'ਚ ਵਰਕਰ ਨੇ, ਅਫਸਰ ਨੇ।
ਜੇਕਰ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਤੋਂ ਹੀ ਪੈਸੇ ਲਏ ਜਾ ਰਹੇ ਨੇ, ਪਰ ਫਿਰ ਵੀ ਸਰਕਾਰਾਂ ਕਰਜ਼ੇ ਹੇਠ ਆ ਰਹੀਆਂ ਨੇ, ਕਰਜ਼ਾ ਚੜ੍ਹ ਰਿਹਾ ਲਗਾਤਾਰ ਪੰਜਾਬ ਤੇ, ਉਹ ਕਿਵੇਂ?
ਉਹ ਇਸ ਕਰਕੇ ਜੀ ਅਸੀਂ ਆਪਣੇ ਬਜਟ ਤੋਂ ਜ਼ਿਆਦਾ ਜਨਤਾ ਤੇ ਖਰਚ ਕਰ ਦਿੰਦੇ ਆ। ਕਿਉਂ? ਕਿਉਂਕਿ ਅਸੀਂ ਵੋਟ ਲੈਣੇ ਹੁੰਦੇ ਨੇ ਅਗਲੀ ਵਾਰ। ਹੁਣ ਆਮ ਆਦਮੀ ਪਾਰਟੀ ਨੇ ਕਿਹਾ ਕਿ ਛੋਟਾ ਜਿਹਾ ਐਗਜ਼ਾਮਪਲ ਦੇਣਾ ਕਿ ਮਹਿਲਾਵਾਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਇਆ ਪਾਇਆ ਜਾਊਗਾ। ਇੱਕ ਐਵਰੇਜ ਲੈ ਲਓ, 3.5 ਕਰੋੜ ਲਮਸਮ ਪੰਜਾਬ ਦੀ ਇੱਕ ਜਨਸੰਖਿਆ ਹੈ। ਉਸ ਜਨਸੰਖਿਆ 'ਚ ਮੰਨ ਲਓ 3.5 ਕਰੋੜ 'ਚ 1 ਕਰੋੜ ਮਹਿਲਾਵਾਂ ਨੇ। ਮੰਨ ਲਓ 1 ਕਰੋੜ 'ਚ ਅਗਰ 1000 ਰੁਪਏ ਹਰ ਮਹੀਨੇ ਮਹਿਲਾਵਾਂ ਨੂੰ ਜਾਂਦਾ ਹੈ, ਤਾਂ ਤੁਸੀਂ ਜੋੜ ਕੇ ਦੇਖੋ ਕਿੰਨਾ ਚਲਾ ਜਾਂਦਾ ਹੈ। ਉਹ ਬਹੁਤ ਬਜਟ ਹੋ ਜਾਂਦਾ, ਉਹ ਕਰੋੜਾਂ ਅਰਬਾਂ 'ਚ ਚਲਾ ਜਾਂਦਾ ਹੈ। ਹੁਣ ਉਹ ਪੈਸਾ ਦੇਣਾ ਕਿੱਥੋਂ ਹੈ ਬਈ? ਅਸੀਂ ਤਾਂ ਮਹਿਲਾਵਾਂ ਦੇ ਖਾਤੇ 'ਚ ਪਾਣਾ ਹੈ। ਤੁਸੀਂ ਧਿਆਨ ਨਾਲ ਸੋਚੋ, ਉਹ ਪੈਸਾ ਕੀ ਸਰਕਾਰ ਨੇ ਮਸ਼ੀਨ ਲਾ ਰੱਖੀ ਨੋਟ ਛਾਪਣ ਦੀ? ਨੋਟ ਤਾਂ ਉਨੇ ਹੀ ਛਪਦੇ ਨੇ ਜਿੰਨਾ ਕਿ ਇੱਕ ਸਾਡੇ ਦੇਸ਼ ਦਾ ਸੋਨਾ ਹੈ। ਉਹਦੇ ਵੱਧ ਤੁਸੀਂ ਜਿੰਨਾ ਵੀ ਗਵਰਨਰ ਦੇ ਅਨੁਸਾਰ ਜੋ ਇੱਕ ਰੂਪਰੇਖਾ ਨੋਟ ਛਾਪਣ ਦੀ ਹੁੰਦੀ, ਉਹਦੀ ਕਰੰਸੀ ਉਨੀ ਹੁੰਦੀ ਹੈ ਜਿੰਨਾ ਆਪਣੇ ਦੇਸ਼ ਕੋਲ ਸੋਨਾ ਹੈ। ਸੋਨਾ ਦੇ ਅਕੋਰਡਿੰਗ ਉਨੀ ਕਰੰਸੀ ਹੈ। ਕਰੰਸੀ ਤਾਂ ਸਾਡੇ ਕੋਲ ਲਿਮਟਿਡ ਹੈ। ਹੁਣ ਅਸੀਂ ਫ੍ਰੀ ਵੰਡੀ ਜਾ ਰਹੇ ਹਾਂ ਕਿ 1000 ਰੁਪਇਆ ਤੂੰ ਲੈ, 2000 ਰੁਪਇਆ ਤੂੰ ਲੈ।
ਜੀ, ਮੈਂ ਸਰਾਣਾ ਜੀ ਇਹ ਵੀ ਪੁੱਛਣਾ ਚਾਹਾਂਗੀ, ਜਿਹੜੀਆਂ ਚੀਜ਼ਾਂ ਮੁਫਤ ਮਿਲਦੀਆਂ ਨੇ ਉਹਨਾਂ, ਜਿਵੇਂ ਤੁਸੀਂ ਦੱਸਿਆ ਕਿ ਨੁਕਸਾਨ ਲੋਕਾਂ ਨੂੰ ਹੀ ਭੁਗਤਣਾ ਪੈਂਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਨੇ ਕਿ ਕਾਂਗਰਸ ਸਰਕਾਰ ਵੱਲੋਂ ਮੁਫਤ ਸੀਟ ਦੀ ਸੇਵਾ ਜਿਹੜੀ ਕਿ ਸ਼ੁਰੂ ਕੀਤੀ ਗਈ ਸੀ ਮਹਿਲਾਵਾਂ ਦੇ ਲਈ, ਤੇ ਇਸ ਬਜਟ ਦੇ ਵਿੱਚ ਉਸ ਨੂੰ 450 ਕਰੋੜ ਰੁਪਏ ਤੇ ਰਾਖਵਾਂ ਰੱਖਿਆ ਤੇ ਉਹ ਉਸੇ ਤਰ੍ਹਾਂ ਹੀ ਕੰਟੀਨਿਊ ਰਹੇਗੀ, ਪਰ ਇਸ ਦਾ ਸਿੱਧਾ ਸਿੱਧਾ ਨੁਕਸਾਨ ਹੈ ਜਿਹੜਾ ਕਿ ਫਿਰ ਤੋਂ ਜਨਤਾ ਤੇ ਪਏਗਾ। ਇਸੇ ਤਰ੍ਹਾਂ ਹੋਰ ਵੀ ਚੀਜ਼ਾਂ ਦੀ ਪਲੈਨਿੰਗ ਹੈ ਜਿਹੜੀ ਕਿ ਬਜਟ ਸੈਸ਼ਨ ਦੌਰਾਨ ਕੀਤੀ ਗਈ ਹੈ, ਪਰ ਚਰਚਾ ਨਹੀਂ ਕੀਤੀ ਗਈ ਤਾਂ ਉਹ ਪੰਜਾਬ ਦੇ ਕਰਜ਼ੇ ਤੇ ਨਹੀਂ ਕੀਤੀ ਗਈ। ਸੋ ਉਸ ਦਾ ਹੱਲ ਕੀ ਨਜ਼ਰ ਆਉਂਦਾ ਕਿ ਕੀ ਕੀਤਾ ਜਾਣਾ ਚਾਹੀਦਾ?
ਦੇਖੋ ਜੀ, ਸਭ ਤੋਂ ਪਹਿਲਾਂ ਜੇ ਅਗਰ ਪੰਜਾਬ ਦਾ ਕਰਜ਼ਾ ਉਤਰ ਗਿਆ ਨਾ, ਤੇ ਸਭ ਕੁਝ ਸਾਡੇ ਲਈ ਫ੍ਰੀ ਹੈ। ਕਿਉਂਕਿ ਜਦੋਂ ਪੰਜਾਬ ਦਾ ਕਰਜ਼ਾ ਉਤਰ ਗਿਆ, ਪੰਜਾਬ ਦੇ ਉੱਪਰ ਜੋ ਆਰਥਿਕ ਬੋਝ ਹੈ ਉਹ ਘਟ ਗਿਆ। ਮੋਟੀ ਮੋਟੀ ਇੱਕ ਐਗਜ਼ਾਮਪਲ ਹੈ, ਪੰਜਾਬ ਨੂੰ ਮਹੀਨੇ ਦਾ 10 ਲੱਖ ਸਾਡੇ ਵੱਲੋਂ ਟੈਕਸ ਜਾਂਦਾ ਹੈ ਪੰਜਾਬ ਗਵਰਨਮੈਂਟ ਨੂੰ। ਹੁਣ ਉਹਨੇ ਪੰਜਾਬ ਗਵਰਨਮੈਂਟ ਨੇ 10 ਲੱਖ ਚੋਂ ਹੀ ਸਾਡੇ ਉੱਤੇ ਖਰਚਾ ਕਰਨਾ ਹੈ, ਚਾਹੇ ਰੋਡਾਂ ਬਣਾਉਣੀਆਂ ਨੇ, ਚਾਹੇ ਬਿਜਲੀ ਦੇਣੇ, ਚਾਹੇ ਪਾਣੀ ਦੇਣਾ ਹੈ, ਕੋਈ ਵੀ ਚੀਜ਼ ਮੰਨ ਲਓ, ਚਾਹੇ ਮੇਨਟੇਨੈਂਸ ਕਰਨੀ ਸਰਕਾਰੀ ਬਿਲਡਿੰਗਾਂ, ਥਾਣੇ ਥੂਣੇ, ਜੋ ਤਨਖਾਹਾਂ ਬਣਨੀਆਂ, ਉਸ 10 ਲੱਖ ਤੋਂ ਦੇਣਾ ਹੈ। ਲੇਕਿਨ ਇੱਥੇ ਪ੍ਰੋਬਲਮ ਇਹ ਹੈ, 10 ਲੱਖ ਤਾਂ ਸਾਡੀ ਮਹੀਨੇ ਦੀ ਪੰਜਾਬ ਦੀ ਇਨਕਮ ਹੈ, 20 ਲੱਖ ਰੁਪਏ ਅਸੀਂ ਕਰਜ਼ੇ ਦਾ ਵਿਆਜ ਦੇ ਰਹੇ ਹਾਂ, ਯਾਨੀ ਕਿ 2-10 ਲੱਖ ਹੋਰ ਦੇਣ ਲਈ ਅਸੀਂ ਹੋਰ ਕਰਜ਼ਾ ਲੈ ਰਹੇ ਹਾਂ। ਇੱਕ ਮੋਟਾ ਮੋਟਾ ਐਗਜ਼ਾਮਪਲ ਤੁਹਾਨੂੰ ਸਮਝਾ ਰਿਹਾ।
ਤੇ ਉੱਪਰੋਂ ਆਪਾਂ ਬਿਜਲੀਆਂ ਫ੍ਰੀ ਕਰ ਰਹੇ ਹਾਂ, ਲੋਕਾਂ ਨੂੰ ਹੋਰ ਚੀਜ਼ਾਂ ਮੁਫਤ ਦੀ ਸੁਵਿਧਾਵਾਂ ਦੇ ਰਹੇ ਹਾਂ, ਪਰ ਲੋਕਾਂ ਤੋਂ ਕੰਨ ਇਧਰੋਂ ਨਹੀਂ ਉਧਰੋਂ ਫੜਿਆ ਜਾ ਰਿਹਾ।
ਉਹ ਤਾਂ ਫੜਿਆ ਜਾ ਰਿਹਾ ਜੀ, ਲੋਕ ਮੂਰਖ ਹੀ ਬਣਦੇ ਨੇ।
ਤੇ ਹੱਲ ਕੀ ਤੁਸੀਂ ਸੋਚਦੇ ਹੋ? ਮੈਂ ਹੱਲ ਪੁੱਛਿਆ ਕਿ ਕਿਸ ਤਰ੍ਹਾਂ ਹੱਲ ਕੱਢਿਆ ਜਾ ਸਕਦਾ?
ਇਹਦਾ ਹੱਲ ਇਹ ਕੱਢਿਆ ਜਾ ਸਕਦਾ ਹੈ, ਬਿਜਲੀ ਦਾ ਬਿੱਲ ਲਾਓ, ਤੁਸੀਂ ਨਹੀਂ 5 ਰੁਪਏ ਯੂਨਿਟ ਲਾਓ, ਨਹੀਂ 6 ਰੁਪਏ ਯੂਨਿਟ ਲਾਓ, ਤੁਸੀਂ 2 ਰੁਪਏ ਯੂਨਿਟ ਲਾ ਦਿਓ।
ਜੀ ਜੀ
1 ਰੁਪਏ ਯੂਨਿਟ ਲਾ ਦਿਓ। ਮਤਲਬ ਖਰਚੇ ਤਾਂ ਨਿਕਲ ਨੇ। 1-2 ਰੁਪਏ ਯੂਨਿਟ ਲਾਓਗੇ, ਉਹ ਪੈਸੇ ਆ ਰਹੇ ਨੇ।
ਜੀ, ਜੀ।
ਹੋਰ ਤੁਸੀਂ ਜੇ ਫ੍ਰੀ ਦੇਣਾ ਚਾਹੁੰਦੇ ਹੋ ਆਟਾ, ਤੁਸੀਂ ਕਹਿ ਦਿਓ ਕਿ ਅਸੀਂ 5 ਰੁਪਏ ਕਿਲੋ ਦੇਵਾਂਗੇ। ਬਿਲਕੁਲ ਫ੍ਰੀ ਨਾ ਦਿਓ, 5 ਰੁਪਏ ਦਿਓ, ਅਰਨਿੰਗ ਆਵੇ ਕੋਈ।
ਜੀ, ਸੋ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰ ਤੁਸੀਂ ਜਿਹੜੇ ਕਿ ਆਪਣੇ ਮੋਬਾਈਲ ਸਕਰੀਨ ਤੇ ਦੇਖ ਸਕਦੇ ਹੋ। ਇੱਕ ਅਦਾਰੇ ਦੇ ਵੱਲੋਂ ਜਿਹੜੀ ਕਿ ਤਸਵੀਰ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ BBC ਨਾਮ ਲੈਣਾ ਚਾਹੂੰਗੀ ਮੈਂ, ਅਦਾਰੇ ਵੱਲੋਂ ਜਾਰੀ ਕੀਤੀ ਗਈ, ਜਿੱਥੇ ਦੱਸਿਆ ਗਿਆ ਕਿ ਪੰਜਾਬ ਸਰਕਾਰ ਤੇ ਆਖਿਰਕਾਰ ਕਰਜ਼ਾ ਕਿਹੜੇ ਸਾਲ ਦੇ ਵਿੱਚ ਕਿੰਨਾ ਸੀ। ਜੇਕਰ 90-91 ਦੀ ਗੱਲ ਕੀਤੀ ਜਾਵੇ ਤਾਂ 7000 ਦੇ ਕਰੋੜ ਹੈ ਜਿਹੜਾ ਕਿ ਕਰਜ਼ਾ ਸੀ। ਉਸ ਤੋਂ ਬਾਅਦ 2001 2002 ਦੇ ਵਿੱਚ ਵੱਧ ਕੇ 34,000 ਕਰੋੜ ਦੇ ਕੋਲ ਹੋਇਆ ਤੇ 2006-7 ਦੇ ਵਿੱਚ 51,000 ਕਰੋੜ ਦੇ ਕਰੀਬ ਹੋਇਆ, 2011-12 ਦੇ ਵਿੱਚ 83,000 ਕਰੋੜ ਦੇ ਤੇ 16-17 ਵਿੱਚ ਤੁਸੀਂ ਦੇਖ ਸਕਦੇ ਹੋ ਕਿ 1,82,000 ਦੇ ਕਰੀਬ ਇਹ ਕਰਜ਼ਾ ਜਿਹੜਾ ਕਿ ਚਲੇ ਗਿਆ। ਤੇ ਹੁਣ 21-22 ਦੀ ਗੱਲ ਕਰੀਏ ਤਾਂ 2,81,000 ਦੇ ਕਰੀਬ ਚਲਾ ਗਿਆ, ਜਦ ਕਿ 2024 ਜਿਹੜਾ ਹੁਣ ਚੱਲ ਰਿਹਾ, ਜਦੋਂ ਲੋਕ ਸਭਾ ਦੁਬਾਰਾ ਚੋਣਾਂ ਆਉਣੀਆਂ ਨੇ, ਸਮੀਖਿਆ ਕੀਤੀ ਜਾਂਦੀ ਹੈ ਚੋਣਾਂ ਦੇ ਨਜ਼ਦੀਕੀ, ਤੇ ਉਹ ਕੀਤੀ ਗਈ ਹੈ ਕਿ 3.5 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਕਿ ਪੰਜਾਬ ਦੇ ਸਿਰ ਹੈ। ਤੇ ਜਿਹੜੇ ਕਿ ਲੋਕ ਨੇ ਹੁਣ ਚਿੰਤਾ ਜ਼ਾਹਰ ਕਰ ਰਹੇ ਨੇ ਕਿ ਆਖਿਰਕਾਰ ਇਹ ਕਰਜ਼ਾ ਪੰਜਾਬ ਸਰਕਾਰ ਉਤਾਰੇਗੀ ਕਿਵੇਂ?
ਦੇਖੋ ਜੀ, ਸਾਲ ਬਰ ਸਾਲ ਪ੍ਰਤੀ ਦਰ ਕਰਜ਼ਾ ਵੱਧ ਘਟ ਨਹੀਂ ਰਿਹਾ ਹੈ।
ਵੱਧ ਰਿਹਾ ਹੈ।
ਅਸੀਂ ਉਹੀ ਗੱਲ ਤੇ ਚਰਚਾ ਕਰ ਰਹੇ ਹਾਂ ਤੇ ਮੈਂ ਤੁਹਾਨੂੰ ਕਹੂੰਗਾ ਕਿ ਅਗਰ ਤੁਹਾਡੇ ਕੋਲ ਕੋਈ ਲੌਜੀਕਲ ਪੁਆਇੰਟ ਹੈ ਇਸ ਕਰਜ਼ੇ ਨੂੰ ਲੈ ਕੇ ਕਿ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ, ਤੇ ਤੁਸੀਂ ਜ਼ਰੂਰ ਜਦੋਂ ਇਹ ਪ੍ਰੋਗਰਾਮ ਚੱਲੂਗਾ ਤੇ ਲੌਜਿਕ ਚੀਜ਼ ਲਿਖ ਕੇ ਸਾਨੂੰ ਵੀ ਦੱਸਿਓ, ਸ਼ਾਇਦ ਸਾਡੀ ਵੀ ਨੌਲੇਜ ਆ ਜਾਵੇ ਤੇ ਸਰਕਾਰ ਨੂੰ ਵੀ ਦੱਸਿਓ ਕਿ ਇਸ ਨੂੰ ਕਿੱਦਾਂ ਘਟਾਇਆ ਜਾ ਸਕਦਾ ਹੈ। ਹੋ ਸਕਦਾ ਉਸ ਵਿਸ਼ੇ 'ਚ ਅਸੀਂ ਡਿਸਕਸ਼ਨ ਨਾ ਕਰ ਪਾਈਏ, ਕਿਉਂਕਿ ਸਾਡੇ ਤੋਂ ਜ਼ਿਆਦਾ ਬੁੱਧੀਜੀਵੀ ਨੇ ਇੱਥੇ ਲੋਕ, ਉਹ ਆਪਣੀ ਗੱਲ ਨਹੀਂ ਰੱਖ ਸਕਦੇ ਤੇ ਸਾਡੇ ਮਾਧਿਅਮ ਨਾਲ ਸਾਡਾ ਪਲੇਟਫਾਰਮ ਹੈ, ਤੁਸੀਂ ਰੱਖ ਸਕਦੇ ਹੋ ਲੌਜੀਕਲੀ ਲਿਖ ਕੇ। ਇਹ ਚੀਜ਼ ਤੁਸੀਂ ਸਾਡੇ ਪ੍ਰੋਗਰਾਮ ਵਿੱਚ ਸਾਂਝੀ ਕਰਿਓ ਤੇ ਦੱਸੋ ਕਿ ਕਿੰਨਾ ਕਰਜ਼ਾ ਉਤਾਰਿਆ ਜਾ ਸਕਦਾ ਹੈ। ਜੋ ਫ੍ਰੀ ਲੁਭਾਵਨੇ ਵਾਅਦੇ ਨੇ, ਉਹ ਸਹੀ ਨੇ ਕਿ ਗਲਤ ਨੇ, ਜਾਂ ਇੱਕ ਗਰੀਬੀ ਰੇਖਾ ਦੇ ਅੰਦਰ ਦਿੱਤਾ ਜਾਵੇ, ਉਹ ਵੀ ਮੈਂ ਕਿਸੇ ਹੱਦ ਤੱਕ ਮੰਨ ਸਕਦਾ। ਲੇਕਿਨ ਤੁਸੀਂ ਦੇਖੋ, ਸਾਡਾ ਯੂਥ ਬਾਹਰ ਜਾ ਰਿਹਾ ਹੈ, ਸਾਡੇ ਕੋਲ ਪੜ੍ਹਨ ਲਈ ਸੁਵਿਧਾਵਾਂ ਨਹੀਂ ਨੇ, ਸਾਡੇ ਕੋਲ ਮੈਡੀਕਲ ਸੁਵਿਧਾਵਾਂ ਨਹੀਂ ਨੇ, ਤੁਸੀਂ ਉਸ ਤਰਫ ਧਿਆਨ ਨਹੀਂ ਦੇ ਰਹੇ ਹੋ। ਤੁਸੀਂ ਆਟਾ ਦਾਲ ਫ੍ਰੀ ਕਰ ਰਹੇ ਹੋ। ਆਟਾ ਦਾਲ ਤੇ ਬੰਦਾ ਲੈ ਸਕਦਾ ਹੈ, ਪਰ ਜਦੋਂ ਮੈਡੀਕਲੀ ਬੰਦੇ ਨੂੰ ਸੱਟ ਲੱਗਦੀ ਹੈ ਨਾ, ਤੇ ਉਹ ਮੈਡੀਕਲੀ ਖਰਚ ਨਹੀਂ ਕਰ ਸਕਦਾ।
ਲੱਗਦੀ ਹੈ।
ਉਹ ਫ੍ਰੀ ਕਰੋ ਜੇ ਕਰਨਾ, ਬਿਲਕੁਲ ਟੋਟਲ ਫ੍ਰੀ ਕਰ ਦਿਓ। ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਅਗਰ ਬੰਦਾ ਚਲਾ ਜਾਵੇ ਤੇ ਮੈਂ ਕਹਿੰਦਾ ਕਿਸੇ ਦਾ ਬੱਚਾ ਬਚ ਜਾਵੇ, ਬੜੀ ਚੰਗੀ ਗੱਲ ਹੈ। ਆਟਾ ਦਾਲ ਤੇ ਜਦੋਂ ਉਹ ਕਮਾਏਗਾ, ਆਪਣੇ ਆਪ ਲੈ ਲਏਗਾ। ਪਰ ਲੇਕਿਨ ਉਹ ਚੀਜ਼ਾਂ ਨਹੀਂ ਹੈ ਧਿਆਨ ਰੱਖਿਆ ਜਾ ਰਿਹਾ, ਸਾਨੂੰ ਬਸ ਉਲਝਾਇਆ ਜਾ ਰਿਹਾ ਹੈ। ਅਸੀਂ ਕਰਜ਼ਾ ਹੋਰ, ਸਾਡਾ ਇੱਕ ਇੱਕ ਬੱਚਾ ਜਦੋਂ ਪੈਦਾ ਹੁੰਦਾ ਹੈ ਨਾ, ਲੱਖਾਂ ਦੇ ਕਰਜ਼ੇ ਥੱਲੇ ਪੈਦਾ ਹੁੰਦਾ ਹੈ। ਉਹ ਸੋਚਣ ਵਿਚਾਰਨ ਵਾਲੀ ਗੱਲ ਹੈ। ਅਸੀਂ ਕਰਜ਼ੇ ਤੇ ਤਾਂ ਚਿੰਤਾ ਨਹੀਂ ਕਰ ਰਹੇ ਹਾਂ, ਅਸੀਂ ਬਸ ਇੱਕ ਦੂਸਰੇ ਉੱਤੇ ਆਰੋਪ ਲਾ ਰਹੇ ਹਾਂ, ਤੂੰ ਆ ਨਹੀਂ ਕੀਤਾ, ਤੂੰ ਉਹ ਨਹੀਂ ਕੀਤਾ। ਕਦੇ ਰਾਜਨੀਤਿਕ ਹੁੰਦੀ ਸੀ ਵਿਕਾਸ ਤੇ ਤੇ ਰਾਜਨੀਤਿਕ ਹੁੰਦੀ ਸੀ Punjab ਦੀ ਨਵੀਂ ਸੜਕਾਂ ਤੇ, ਖੰਭਿਆਂ ਤੇ। ਹੁਣ ਰਾਜਨੀਤਿਕ ਇੱਕ ਦੂਸਰੇ ਤੇ ਲਾਂਛਨ ਲਾ ਕੇ, ਤੇਰੇ ਰਾਜ 'ਚ ਚਿੱਟਾ ਵਿਕਿਆ ਹੈ, ਤੇਰੇ ਰਾਜ 'ਚ ਇੰਨੇ ਬਲਾਤਕਾਰ ਹੋਏ ਨੇ, ਤੇਰੇ ਰਾਜ ਵਿੱਚ ਇੱਕ ਦੂਸਰੇ ਨਾਲ ਗੈਂਗਸਟਰ ਬੰਦੇ ਨੇ। ਇਹ ਮਤਲਬ ਰਾਜਨੀਤੀ ਕਿਸ ਪਾਸੇ ਜਾ ਰਹੀ ਹੈ ਪ੍ਰਿਯੰਕਾ ਜੀ, ਇਹ ਬਹੁਤ ਚਿੰਤਨ ਦਾ ਵਿਸ਼ਾ ਹੈ ਤੇ ਇਹਦਾ ਚਿੰਤਨ ਤੁਹਾਨੂੰ ਕਰਨਾ ਪੈਣਾ ਹੈ, ਲੀਡਰਾਂ ਨੇ ਨਹੀਂ ਕਰਨਾ। ਉਹਨਾਂ ਨੇ ਤੇ ਆਪਣੀ ਜੇਬਾਂ ਭਰਨੀਆਂ ਨੇ। ਇਹ ਤੁਹਾਨੂੰ ਚਿੰਤਨ ਕਰਨਾ ਪੈਣਾ ਕਿਉਂਕਿ ਤੁਸੀਂ ਜਾਗਰੂਕ ਨਹੀਂ ਹੋਵੋਗੇ। ਇੱਕ ਮੈਂ ਪ੍ਰਿਯੰਕਾ ਜੀ ਇੱਥੇ ਪਰਸਨਲ ਗੱਲ ਕਹਿਣਾ ਚਾਹੂੰਗਾ, ਚਲੋ ਹੋ ਸਕਦਾ ਹੈ ਲੋਕਾਂ ਨੂੰ ਬੁਰੀ ਲੱਗੇ, ਮੈਂ ਉਹਨਾਂ ਲਈ ਕਹਿ ਰਿਹਾ ਜੋ ਸ਼ਰਾਬ ਦੀ ਬੋਤਲ ਤੇ ਵੋਟ ਵੇਚਦੇ ਨੇ, ਮੈਂ ਉਹਨਾਂ ਲਈ ਕਹਿ ਰਿਹਾ ਜੋ ਭੁੱਕੀ ਤੇ ਵੋਟ ਵੇਚਦੇ ਨੇ, ਮੈਂ ਉਹਨਾਂ ਲਈ ਕਹਿ ਰਿਹਾ ਜੋ ਪੈਸਿਆਂ ਤੇ ਆਪਣੀ ਵੋਟ ਵੇਚਦੇ ਨੇ। ਉਹ ਨਾ ਵੇਚੋ। ਮਤਦਾਨ ਤੁਹਾਡੇ ਦਿਮਾਗ ਦਾ ਦਾਨ ਤੁਹਾਡਾ Punjab ਨਵਾਂ ਬਣਾ ਸਕਦਾ। ਤਾਂ ਪ੍ਰਿਯੰਕਾ ਜੀ, ਇਹ ਵਿਚਾਰ ਤੁਸੀਂ ਸਾਂਝਾ ਕਰਿਓ। ਹੋ ਸਕਦਾ ਮੇਰੀ ਗੱਲ ਥੋੜੀ ਜਿਹੀ ਕਿਸੇ ਨੂੰ ਬੁਰੀ ਵੀ ਲੱਗੀ ਹੋਵੇ, ਪਰ ਨਹੀਂ, ਮਕਸਦ ਉਹ ਨਹੀਂ ਹੈ ਕਿ ਕਿਸੇ ਨੂੰ ਮਾੜਾ ਕਹਿਣਾ। ਮਕਸਦ ਇਹ ਹੈ ਕਿ Punjab ਨੂੰ ਕਰਜ਼ਾ ਮੁਕਤ ਕਰਨਾ ਤੇ Punjab ਦੀ ਜਵਾਨੀ ਨੂੰ Punjab 'ਚ ਰੱਖਣਾ, ਕੈਨੇਡਾ ਅਮਰੀਕਾ ਨਹੀਂ ਭੇਜਣਾ।
ਜੀ, ਸੋ ਜੇਕਰ ਤੁਹਾਨੂੰ ਵੀ ਲੱਗਦਾ ਕਿ Punjab ਦੇ ਕਰਜ਼ੇ ਦਾ ਕੋਈ ਹੱਲ ਤੁਹਾਡੇ ਦਿਮਾਗ ਦੇ ਵਿੱਚ ਹੈ, ਜ਼ਿਹਨ ਦੇ ਵਿੱਚ ਆਉਂਦਾ ਹੈ, ਤਾਂ ਤੁਸੀਂ ਕਮੈਂਟ ਕਰਕੇ ਸਾਡੇ ਨਾਲ ਸਾਂਝਾ ਕਰ ਸਕਦੇ ਹੋ।